ਲਓ ਜੀ, ਆਤਿਸ਼ਬਾਜ਼ੀਆਂ ਚੱਲ ਰਹੀਆਂ ਨੇ, ਬਸੰਤ ਪੰਚਮੀ ਦੀਆਂ ਖੁਸ਼ੀਆਂ ਨੇ। ਦੇਖੋ ਪਤੰਗ ਚੜ੍ਹ ਰਹੇ ਨੇ ਇੱਧਰ। ਇੱਧਰ ਦਿਖਾਓ ਬਾਬਾ ਜੀ। ਨਾਹਰ ਸਿੰਘ ਪੰਜਾਬੀ ਜੀ ਸਾਡੇ ਖੜੇ ਨੇ। ਨਾਹਰ ਸਿੰਘ ਪੰਜਾਬੀ ਜੀ ਖੜੇ ਨੇ ਸਾਡੇ, ਨਾਹਰ ਸਿੰਘ ਪੰਜਾਬੀ। ਵੱਖਰੀ ਟੌਰ, ਪੈਰਾਂ 'ਚ ਰਕਾਬੀ। ਇੱਧਰ ਕੈਨੀ ਗੋਬਿੰਦਪੁਰੀਆ ਸਾਹਿਬ ਖੜੇ ਨੇ। ਉੱਧਰ ਕਰਨਲ ਖੜਾ, ਇੱਧਰ ਹਰਮਨ ਖੜਾ, ਉੱਧਰ ਗੁਲਾਬ ਸਿਧਾਣਾ ਖੜਾ ਬਾਊਂਸਰ। ਇੱਧਰ ਕੈਪਟਨ ਮਾਹੀ ਖੜਾ। ਇੱਧਰ। ਹਾਂ,
ਪਤੰਗ ਲਿਆਂਦੀ, ਉਹ ਖੜੇ ਨੇ ਪਤੰਗ।
ਪਤੰਗ ਦਿਸੇ ਨਹੀਂ ਰਹੇ ਬੱਦਲਾਂ 'ਚ।
ਦਿਸਣਗੇ, ਦਿਸਣਗੇ।
ਗੁਲਾਬ ਦਾ ਤਾਂ ਪਤੰਗ ਨਹੀਂ ਦਿਸ ਰਿਹਾ।
ਗੁਲਾਬ ਦਾ ਪਤੰਗ ਨਹੀਂ ਦਿਸ ਰਿਹਾ ਇੱਧਰ।
ਉਹ ਦੀ ਸਾਹਮਣੇ।
ਆ ਦਿਸਦੀ ਨਹੀਂ ਨਾ ਬੀਬੀ ਦਿਸਦੀ ਹੈ।
ਮਾੜਾ ਜਿਹਾ ਇੱਧਰ ਮੁੰਡੇ ਦਿਖ ਰਹੇ ਨੇ, ਪਰ ਉਹ ਸਾਰੇ ਕੋਠੇ ਦਿਸ ਰਹੇ ਨੇ ਮੁੰਡੇ। ਸ਼ਾਮ ਦੇ 6 ਵੱਜ ਗਏ, ਦੇਖ ਸਕਦੇ ਹੋ ਸਾਰੇ ਜਾਣੇ ਕੋਠੇ। ਇੱਧਰ ਵੀ ਮੁੰਡੇ ਬੈਠੇ ਨੇ, ਦਿਖਾਓ ਇੱਧਰ, ਦਿਖਾ, ਜ਼ੂਮ ਕਰ ਇਹਨਾਂ ਨੂੰ ਮੁੰਡਿਆਂ ਨੂੰ।
ਕਿੱਥੇ ਲਾ ਗਿਆ?
ਸਾਰੇ
ਮੈਦਾਨ ਡੱਟੇ ਹੋਏ ਨੇ ਮੇਰਾ ਨਹੀਂ।
ਇੱਧਰ ਹੋ ਗਏ।
ਕਰਤੇ ਜੀ।
ਮੁੰਡੇ ਕਿਹੜੇ ਕਿਹੜੇ ਬੈਠੇ ਨੇ?
ਅੱਠ ਜਾਣੇ ਪਤਾ ਕਿਹੜਾ ਬਾਬਲੂ ਦਾ।
ਉੱਧਰ ਜਗਸੀਰ ਸਿੰਘ ਬੈਠਾ ਟੋਪੀਆਂ ਲਈ, ਪਤਾ ਨਹੀਂ ਕੀ ਕਰ ਰਹੇ ਨੇ, ਤੇ ਕਿਉਂ ਜਵਾਕ ਨੇ। ਹਾਂ, ਬਸ ਇੱਧਰ ਦਿਖਾਓ ਜੀ, ਆ ਜਾਓ। ਇੱਧਰ ਕੀ ਬਣਿਆ? ਅੱਠ ਪਤੰਗ।
ਅੱਠ ਪਤੰਗ ਵੱਢਤੇ ਜੀ, ਦੇਖੋ ਕੈਪਟਨ ਸਿੰਘ ਨੇ।
800 ਪਤੰਗ ਵੱਢਤਾ ਤੜਕੇ ਦਾ। ਚੱਕ 900 ਹੋ ਗਏ, 800 ਵੱਢੇ ਤੇ 900 ਹੋ ਗਏ।
200 ਪਤੰਗ ਵੱਢਤੇ।
ਇੱਧਰ ਸਾਂਝੀ ਪਾਰਟੀ ਲਿਖ ਕੇ ਹਟਾਓ ਪਤੰਗ ਤੇ ਬਈ। ਹਰਮਨ।
ਜੀ, ਆਹ ਪਤੰਗ
ਉਹ ਲਿਆ, ਪੈਨ ਲਿਆ। ਉਧਰ ਗੱਬਰ ਖੜਾ, ਵੀਡੀਓ ਬਣਾ ਵੀ ਗੱਬਰ ਨੇ ਪਤੰਗ ਕਈ ਵੱਢਤੇ। ਜ਼ੂਮ ਕਰ। ਦੇਖ। ਚੱਲ, ਜਾ ਹੋ ਲਿਆ ਜਾ ਕੇ ਪੈਨ ਪੁੰਨ।
ਆਈ ਪੈਨ ਲੈਣ ਯਾਰ, ਇਹੀ ਹੁਣ। ਓਏ।
ਦੇਖੋ ਨਾਹਰ ਸਿੰਘ ਪੰਜਾਬੀ ਖੜੇ ਨੇ। ਨਾਹਰ ਸਿੰਘ ਕਹਿੰਦਾ ਚੱਲੀਏ, ਇਹ ਆਥਣ ਹੋਊਗਾ।
ਹੋਰ ਹਲੇ ਤਾਂ ਉਰੀ ਨੱਚਾਂਗੇ, ਹਲੇ ਤਾਂ ਉਰੀ ਨੱਚਾਂਗੇ ਰਾਤ ਤੱਕ।
ਚੜਾਉਣੇ ਨੇ ਅਗਲਾ ਪਤੰਗ।
ਬਸ ਬਾਂਡ ਵੀ ਡੋਰ।
ਹਾਂ, ਧੁੰਦ ਪੈਣ ਲੱਗ ਗਈ ਜੀ।
ਧੁੰਦ ਪੈਣ ਲੱਗ ਗਈ।
ਦੇਖਣ, ਉਹ ਦੇਖੋ ਪਤੰਗ ਕਿੱਡਾ ਚਾੜ੍ਹਿਆ ਮੁੰਡੇ ਨੇ ਆਪਣੇ ਜਿੱਡਾ ਪਤੰਗ ਆ ਉਹ। ਇੱਧਰ ਦਿਖਾਓ ਪਤੰਗ। ਆਹ ਦੇਖੋ ਪਤੰਗ ਕਿੱਡਾ, ਇੱਧਰ ਸਾਂਝੀ ਪਾਰਟੀ ਲਿਖ ਕੇ ਚਾੜ੍ਹ ਦੇਣਾ।
ਇਹ ਵੀਡੀਓ 'ਚ ਤੁਹਾਨੂੰ ਬਹੁਤ ਛੋਟਾ ਲੱਗ ਰਿਹਾ ਊਂ, ਇਹ ਕੈਮਰੇ ਦੇ ਅੰਦਰ ਛੋਟਾ ਲੱਗ ਰਿਹਾ, ਊਂ ਇਹ ਬਹੁਤ ਵੱਡਾ।
ਹਾਂ, ਇਹ ਤਾਂ ਪਤੰਗ ਕੋਠੇ ਜਿੱਡਾ। ਫੇਰ 1000ਵਾਂ ਪਤੰਗ ਵੱਢਤਾ ਜੀ।
ਆਹ ਦੇਖੋ ਜੀ।
ਵੱਢ ਵੱਢ ਗਰੇ ਲਾਤੇ, ਵਾਹਣਾਂ 'ਚ ਕਣਕ ਨਹੀਂ ਦਿਸਦੀ।
ਉਹ ਦੇਖੋ ਜੀ। ਓਏ ਹੋਏ, ਆਏ ਹਾਏ, ਵਿੱਚ ਦੇਖੋ ਜੀ।
ਵੱਢ ਵੱਢ ਊਈਂ ਸੁੱਟਤੇ।
ਊਈਂ ਸੁੱਟਤੇ।
ਅੱਜ ਤਾਂ ਕਣਕ ਚਰੀ ਨਹੀਂ ਵੱਢੀ ਜਾਂਦੀ, ਜਿੰਨੇ ਪਤੰਗ ਵੱਢ ਵੱਢ ਸੁੱਟਤੇ। ਕਿਉਂ ਜੀ ਨਾਹਰ ਜੀ?
ਆਹ ਦੇਖੋ, ਆਹ ਦੇਖੋ ਜੀ, ਇਹ ਲਾਤੀ ਖਿੱਚ।
ਮੈਨੂੰ ਐਂ ਲੱਗਦਾ ਨਾਹਰ ਸਿੰਘ ਮਾੜੀ ਜਿਹੀ ਠੰਡ ਮਹਿਸੂਸ ਕਰ ਰਿਹਾ, ਦੇਖੀ। ਹੈਂ? ਹੈਂ? ਠੰਡ ਹੈਗੀ ਆ। ਦੋ ਵਿਚਾਰ ਪੇਸ਼ ਕਰ ਸੰਗਤਾਂ ਨੂੰ, ਅੱਜ ਬਸੰਤ ਦੀਆਂ ਵਧਾਈਆਂ ਦੇ। ਚੱਲ, ਵਧਾਈਆਂ ਦੇ ਉਧਰ ਬਸੰਤ ਦੀਆਂ।
ਸਾਰੀ ਸੰਗਤ ਨੂੰ ਵਧਾਈਆਂ ਜੀ ਆਪਣੀਆਂ ਬਸੰਤ ਦੀਆਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਇਹ ਬਸੰਤ ਦੀਆਂ ਲੱਖ
ਉਧਰ ਡੋਰ ਘਟੂਗੀ ਬੀਟ ਕੇ ਫੇਰ। ਉਧਰ ਦੇਖੋ ਪੇਚਾ ਪੈ ਰਿਹਾ। ਹਾਂ, ਉਧਰ ਦੇਖੋ ਪੇਚਾ ਪੈ ਰਿਹਾ, ਗੁਲਾਬ ਸਿਧਾਣਾ ਜੀ ਲਾ ਰਹੇ ਨੇ।
ਇੱਧਰ ਹੈ। ਹਾਂ। ਸਾਰੀ ਸੰਗਤ ਰਲ ਮਿਲ ਕੇ ਰਹੇ ਜੀ, ਖੁਸ਼ੀਆਂ ਭਰਿਆ ਦਿਹਾੜਾ ਇਸੇ ਤਰ੍ਹਾਂ ਮਨਾਇਆ।
ਹਾਂ, ਇਸੇ ਤਰ੍ਹਾਂ ਮਨਾਇਆ ਜਾਇਆ ਕਰੇ ਧੂਮਧਾਮ ਨਾਲ। ਗਾਹਾਂ ਨੂੰ ਅੱਡੇ ਵੱਡੇ ਪੱਧਰ ਤੇ ਮਨਾਵਾਂਗੇ।
ਵੱਡੇ ਪੱਧਰ ਤੇ ਹੋਰ ਵੀ ਸੰਗਤਾਂ ਵਧੀ ਜਾਣਗੀਆਂ।
ਨਾਹਰ ਸਿੰਘ ਦੀ ਪ੍ਰਧਾਨਗੀ ਕਾਇਮ ਰਹੇ। ਇਹ ਹੁਣ ਜਿੰਨਾ ਤੱਕ ਸਾਰੀ ਉਮਰ ਲਈ ਇਹ ਪ੍ਰਧਾਨ ਬਣਾਤਾ ਸਾਂਝੀ ਪਾਰਟੀ ਦਾ, ਇਹਦਾ ਕੋਈ ਅਹੁਦਾ ਬਦਲ ਨਹੀਂ ਸਕਦਾ, ਕੋਈ ਲਾਹ ਨਹੀਂ ਸਕਦਾ, ਪੱਕੇ ਸਾਈਨ ਹੋ ਗਏ ਇੱਟ ਵਰਗੇ।
ਲਓ ਜੀ, ਇੱਧਰ ਪੇਚੇ ਲੱਗੀ ਜਾਂਦੇ ਨੇ, ਕਹਿੰਦੇ ਨੇਰੇ 'ਚ ਵੀ ਪੇਚੇ ਲੱਗੀ ਜਾਂਦੇ ਨੇ।
ਬੜਾ ਆਇਆ, ਕਿੱਥੇ ਆ? ਚੜ੍ਹ ਰਿਹਾ।
ਚੜ੍ਹ ਰਿਹਾ, ਚੜ੍ਹ ਰਿਹਾ, ਚੜ੍ਹ ਰਿਹਾ।
ਕਰੋ ਪੈਰਾਂ 'ਚ ਤਾਂ ਡੋਰ ਕੱਢਦੇ ਫੇਰ।
ਪੈਰਾਂ 'ਚ ਤਾਂ ਨਿਕਲੀ ਹੋਈ ਆ।
ਉੱਧਰ ਕਰ ਕੈਮਰਾ।
ਕੈਮਰਾ ਤਾਂ ਉਹ ਸੀ ਸਾਹਮਣੇ।
ਲਿਆ ਅਗਲਾ, ਪੂਰਾ ਚੱਲ ਰਿਹਾ ਕੰਮ।
ਜੋਰਾਂ ਸ਼ੋਰਾਂ ਨਾਲ। ਵੜਤਾ ਹੀ ਵੜਤਾ।
ਗੁਲਾਬ ਸਿਧਾਣੇ ਨੇ ਬੱਲੇ ਬੱਲੇ। ਇੱਧਰ ਦਿਖਾ ਦਿਓ, ਸਾਰੇ ਪਤੰਗ ਖਾਲੀ ਕਰਤੇ ਮੈਦਾਨ। ਕਿਉਂ ਗੁਲਾਬ ਸਿਧਾਣਾ ਇਕੱਲੇ ਹੀ ਪਤੰਗ ਚੜ੍ਹ ਰਿਹਾ।
ਸਾਂਝੀ ਪਾਰਟੀ ਦਾ ਪਤੰਗ ਚੜ੍ਹ ਰਿਹਾ।
ਸਾਂਝੀ ਪਾਰਟੀ ਜਿੰਦਾਬਾਦ।
ਸਾਂਝੀ ਪਾਰਟੀ ਦਾ।
ਕੱਲੇ ਸਾਂਝੀ ਪਾਰਟੀ ਦਾ ਪਤੰਗ ਰਿਹਾ, ਸਭ ਮਾਰੇ ਵੜ ਵੜ। ਕਿਉਂ ਗੁਲਾਬ ਸਿਧਾਣਾ ਦੇਖੋ ਜੀ। ਹਾਂ, ਕਿਉਂ ਨਾਹਰ ਸਿੰਘ ਪ੍ਰਧਾਨ ਉਹ ਕਰਨਗੇ ਮੀਟਿੰਗ, ਇਹਦੇ ਦੱਸਣਗੇ ਵੀ ਕਿੰਨੇ ਪਤੰਗ ਵੜਤੇ।
ਦੱਸੋ ਜੀ, ਦੱਸੋ।
ਲਾਤੇ।
ਇਹਨਾਂ ਨੇ ਪਤੰਗ
ਕਈ ਵੜਤੇ।
1000, 2000 ਵੜਤਾ।
ਪਤੰਗ ਵੜਤਾ 1200।
ਅੱਜ ਸਵੇਰ ਦੇ ਇਹ ਲੱਗੇ ਹੋਏ ਨੇ ਨੌਜਵਾਨ, ਇਹਨਾਂ ਨੇ 1200 ਪਤੰਗ।
ਕੋਈ ਪਤੰਗ ਨਹੀਂ ਦਿਸ ਰਿਹਾ, ਐਵੇਂ ਦੱਸੋ।
ਇੱਥੇ ਨੇੜੇ ਤੇੜੇ ਹੁਣ ਜਦੋਂ ਮੈਂ ਆਇਆ, ਨਹੀਂ ਰਿਹਾ, ਕੋਈ ਪਤੰਗ ਨਹੀਂ ਦਿਖਾਈ ਦੇ ਰਿਹਾ।
ਹਾਂ, ਇੱਧਰ ਦਿਖਾ। ਹਾਂ।
ਸਾਰਾ ਮੈਦਾਨ ਖਾਲੀ ਹੋ ਗਿਆ।
ਹਾਂ, ਸਾਂਝੀ ਪਾਰਟੀ ਦੇ ਹਾਂ, ਕੱਲ੍ਹ ਨੂੰ ਸਨਮਾਨਿਤ ਕਰਿਆ ਜਾਊਗਾ ਨਾਹਰ ਸਿੰਘ ਪ੍ਰਧਾਨ ਨੂੰ।
ਪੁਰਸਕਾਰ ਸਨਮਾਨਿਤ ਕੀਤੇ ਜਾਊਗਾ।
ਉਹ ਦੇਖੋ ਜੀ, ਕੱਲੇ ਹੀ ਚੜ੍ਹ ਰਹੀ, ਉਹ ਦੇਖੋ ਸਾਹਮਣੇ ਦੇਖ ਸਕਦੇ ਹੋ।
ਉੱਪਰ ਜ਼ੂਮ ਕਰ ਸਮਾਰ ਕੇ, ਦਿਸੇ ਪਤੰਗ।
ਕਰਤਾ।
ਕਿੱਥੇ ਆ, ਦਿਸ ਤਾਂ ਰਿਹਾ ਨਹੀਂ ਚਾ। ਜ਼ੂਮ ਕਰ ਸਮਾਰ ਕੇ। ਬੱਦਲ ਹੀ ਬੱਦਲ ਹੋ ਗਿਆ ਜੀ, ਇਹਦਾ ਮਤਲਬ ਪਤੰਗ ਆਪਣਾ ਬਹੁਤ ਦੂਰ ਆ।
ਉਹ ਦਿਸ ਨਹੀਂ ਰਿਹਾ ਜੀ।
ਦਿਸ ਨਹੀਂ ਰਿਹਾ ਜੀ ਸਾਨੂੰ।
ਲੱਗਦਾ ਪਤੰਗ ਕਹਿੰਦੇ ਹੁਣ।
ਲੈ ਚੜਾਉਂਦੀ ਦਿਸ ਰਿਹਾ ਗੁਲਾਬ, ਦੇਖ ਸਕਦੇ ਹੋ। ਹਾਂ, ਪਤੰਗ ਨਹੀਂ ਦਿਸ ਰਿਹਾ, ਬਹੁਤ ਜ਼ਿਆਦਾ ਡੋਰ ਬਾਹਲੀ ਛੱਡ ਰੱਖੀ ਆ। ਕੱਲੇ ਹੀ ਮੈਦਾਨ ਫਤਿਹ ਕਰਤਾ ਜੀ।
ਕੱਲੀ ਮੈਦਾਨ ਫਤਿਹ ਕਰਤਾ।
ਬੋਲੇ ਸੋ ਨਿਹਾਲ ਬੁਲਾਓ ਜੀ, ਫਤਿਹ ਕਰਤਾ ਦਾ ਮੈਦਾਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।